To guys, in our new vlog. ਆਪਾਂ ਹੈਗੇ ਹਾਂ ਜੀ ਫਰਾਂਸ ਦੇ ਨੀਸ ਸ਼ਹਿਰ ਦੇ ਵਿੱਚ। ਅੱਜ ਆਪਣਾ ਰਾਤ ਦਾ ਵਲੌਗ ਆ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਮੇਰੇ ਮੂੰਹ ਦੇ ਵਿੱਚੋਂ ਕੋਈ ਵਿਵਾਦ ਘਾਟ ਸ਼ਬਦ ਨਿਕਲ ਜਾਵੇ ਤਾਂ ਮਾਫ ਕਰ ਦਿਓ, ਕਿਉਂਕਿ ਇਹ ਸਟਰੀਟ ਜਿਹੜੀ ਆ ਬਹੁਤ ਗੰਦੇ ਲੋਕਾਂ ਦੀ ਆ ਤੇ ਆਪਾਂ ਵੀ ਫਿਰ ਉਹਨਾਂ ਵਰਗੇ ਬਣ ਜਾਂਦੇ ਕਦੀ ਕਦੀ। ਸੋ ਬਿਲਕੁਲ ਅੱਜ ਆਪਣਾ ਨਾਈਟ ਦਾ ਵਲੌਗ ਆ। ਸੋ ਦੇਖਦੇ ਹਾਂ ਰਾਤ ਨੂੰ ਆਪਾਂ ਲਾਈਟਿੰਗ ਵੇਖਣ ਜਾਣੀ ਆ। ਸੋ ਆਹ ਦੇਖੋ ਬੂਟਿਆਂ ਨੂੰ ਕਿਵੇਂ ਸਜਾਇਆ ਹੋਇਆ। ਸੋ ਮੈਂ ਬਹੁਤ ਵਾਰੀ ਇੱਥੋਂ ਦਾ ਵਲੌਗ ਪਾਇਆ, ਪਰ ਤਰਾਸਦੀ ਆ ਵੀ ਲੋਕੀ, ਪਰ ਆਪਾਂ ਸੋ ਚੈੱਕ ਕਰੋ ਰਾਤ ਦਾ ਮਾਹੌਲ, ਚੱਲਦੇ ਹਾਂ ਅੱਗੇ ਦੇਖਦੇ ਹਾਂ। ਸੋ ਦਿਨ ਰਾਤ ਇਸ ਤਰ੍ਹਾਂ ਦੇ ਟੈਂਪੂ ਚੱਲਦੇ ਰਹਿੰਦੇ ਨੇ ਇੱਥੇ। ਚਰਚ ਦੇਖੋ ਕਿਵੇਂ ਹਨਾ, ਕਿਆ ਬਾਤ ਹੈ। ਇਸ ਤਰ੍ਹਾਂ ਸਟੇਸ਼ਨ ਹੁੰਦੇ ਆ ਜਿੱਥੋਂ ਤੁਸੀਂ ਬੱਸ ਵਗੈਰਾ ਲੈ ਸਕਦੇ ਆ, ਫ੍ਰੀ ਵੀ ਤੁਸੀਂ ਸਫ਼ਰ ਕਰ ਸਕਦੇ ਆ। ਜੇ ਤਾਂ ਕੋਈ ਚੈੱਕਰ ਪੈ ਗਿਆ ਫਿਰ ਫਾਈਨ ਦੇਣਾ ਪਊਗਾ ਤੁਹਾਨੂੰ। ਦਿਨੇ ਇੱਥੇ ਬਹੁਤ ਰੌਣਕ ਹੁੰਦੀ ਆ। ਸੋ ਚੋਰ ਵੀ ਬਹੁਤ ਹੁੰਦੇ ਨੇ, ਗਰੀਬ ਲੋਕ ਬਹੁਤ ਹੁੰਦੇ ਨੇ, ਮੰਗਦੇ ਬਹੁਤ ਨੇ ਇਸ ਸ਼ਹਿਰ ਦੇ ਵਿੱਚ। ਸੋ ਬੜੇ ਬੜੇ ਅਮੀਰ ਲੋਕ ਇੱਥੇ ਆਉਂਦੇ ਨੇ ਕਿਉਂਕਿ ਇਹ ਬੜਾ ਹੀ ਫੇਮਸ ਸ਼ਹਿਰ ਹੈ ਆਪਣੇ ਬੀਚਸ ਵਾਸਤੇ। ਸੋ ਰਾਤ ਦਾ ਆਪਾਂ ਮਾਹੌਲ ਦੇਖਦੇ ਹਾਂ ਕੀ ਬਣਦਾ ਆਪਣੇ ਨਾਲ, ਚੱਲਦੇ ਹਾਂ, ਬਣੇ ਰਹੋ ਇਸ ਚੈਨਲ ਦੇ ਨਾਲ। ਸੋ ਇੱਧਰੋਂ ਆਪਾਂ ਮੇਨ ਮਾਰਕੀਟ 'ਚੋਂ ਆਏ ਹਾਂ। ਸੋ ਉੱਪਰ ਚੈੱਕ ਕਰੋ, ਆਹ ਬੰਦੇ ਬਿਠਾਏ ਨੇ, ਹਰੇ ਲਾਲ ਰੰਗ ਦਾ, ਉੱਧਰ ਹਰੇ ਰੰਗ ਦਾ, ਸੋ ਉੱਧਰ ਨੀਲੇ ਰੰਗ ਦਾ, ਸਾਰੇ ਚੌਂਕੜੇ ਮਾਰ ਕੇ ਬੰਦੇ ਬੈਠੇ ਨੇ। ਸੋ ਆਪਾਂ ਰਾਤ ਦਾ ਵਿਊ ਦੇਖਦੇ ਹਾਂ। ਇਹ ਹੈਗੀ ਆ ਨੀਸਾ, ਫਰਾਂਸ ਦਾ ਸ਼ਹਿਰ। ਇੱਕ ਪਾਸੇ ਮੌਂਟੇ ਕਾਰਲੋ, ਮੌਂਟੇ ਕਾਰਲੋ ਜਿਹੜਾ ਫਰਾਂਸ ਤੋਂ ਵੱਖਰਾ ਇੱਕ ਵੱਖਰਾ ਦੇਸ਼ ਬਣਾਇਆ ਵਾ ਕਿ ਜਿੱਥੋਂ ਦਾ ਇੱਕ ਰਾਜਾ ਸੀ, ਉੱਥੇ ਕਜ਼ੀਨੋ ਜਿਹੜਾ ਉੱਥੋਂ ਦੁਨੀਆ ਦੇ ਵੱਖਰੇ ਵੱਖਰੇ ਲੋਕ ਜਿਹੜੇ ਜਾਂਦੇ ਨੇ। ਸੋ ਇੱਧਰ ਪੰਘੂੜੇ ਲੱਗੇ ਨੇ, ਕੱਲ੍ਹ ਨੂੰ ਇੱਥੇ ਬਹੁਤ ਰੌਣਕ ਆ। ਸੋ ਚੱਲਦੇ ਹਾਂ, ਦੇਖਦੇ ਹਾਂ। ਇਸ ਟਾਈਮ ਇੱਥੇ ਇਹਨਾਂ ਦੇਸ਼ਾਂ ਦੇ ਵਿੱਚ ਇਸ ਟਾਈਮ ਮੈਂ ਵੇਖਿਆ ਘੱਟ ਆ, ਕਿਉਂਕਿ ਮੈਂ ਵੀ ਹਰ ਸਾਲ ਇੱਥੇ ਆਉਂਦਾ ਵਾਂ, ਪਰ ਬਾਹਰ ਮੈਂ ਇਸ ਵਾਰੀ ਨਿਕਲਿਆ, ਮੈਂ ਚਲੋ ਇਹਨਾਂ ਦਾ ਨਿਊ ਈਅਰ ਦੇਖਦੇ ਹਾਂ। ਸੋ ਟ੍ਰੇਨ ਹਾਲੇ ਤੱਕ ਚੱਲਣ ਡਈ ਆ। ਸੋ ਹੁਣ ਸ਼ਾਂਤ ਨੇ। ਸੋ ਵੈਦਰ ਠੀਕ ਆ, ਬਾਹਲੀ ਠੰਡ ਨਹੀਂ ਆ। ਆਹ ਦੇਖੋ, ਆਹ ਬੜਾ ਸੋਹਣਾ ਯਾਰ, ਉੱਪਰ ਉਹ ਵੇਖੋ ਪੰਛੀ ਵੀ। ਸੋ ਥੋੜ੍ਹੇ ਜਿਹੇ ਵਿਗੜੇ ਲੋਕ ਨੇ, ਬੱਚੇ ਬੱਚੇ ਬਾਹਲੇ ਵਿਗੜੇ ਨੇ, ਫਿਰ ਉਹਨਾਂ ਕਰਕੇ ਫਿਰ ਮੈਨੂੰ ਥੋੜ੍ਹਾ ਜਿਹਾ ਤਿਆਰ ਰਹਿਣਾ ਪੈਂਦਾ। ਵਾਹ, ਚੈੱਕ ਕਰੋ, ਆਹ ਦੇਖੋ ਹੈ ਨਾ ਕਿਵੇਂ ਉਹਨੂੰ ਪੰਘੂੜੇ ਨੂੰ ਡਿਜ਼ਾਈਨ ਕੀਤਾ ਹੋਇਆ। ਤੁਸੀਂ ਇਹਦੇ 'ਚ ਝੂਲ ਵੀ ਸਕਦੇ ਆ। ਸੋ ਬੱਚਿਆਂ ਦੇ ਨਾਲ ਤੁਸੀਂ ਆਪਣਾ ਇੰਜੋਏ ਕਰ ਸਕਦੇ ਆ। ਬਾਹਲੇ ਪੰਘੂੜੇ ਜਿਹੜੇ ਬਾਹਲੇ ਤੇਜ਼ ਨਹੀਂ ਜਿਵੇਂ ਆਪਣੇ ਹੈ ਨਾ ਜੋੜ ਮੇਲਿਆਂ 'ਤੇ ਹੁੰਦੇ ਨੇ, ਉਹ ਵੀ ਦੇਖੋ ਕਿੰਨੀ ਸਲੋਲੀ ਸਲੋਲੀ ਚੱਲ ਰਹੇ ਆ। ਸੋ ਇਸ ਟਾਈਮ ਮੈਂ ਦੇਖਿਆ ਥੋੜ੍ਹਾ ਜਿਹਾ ਕਰੇਜ਼ ਘਟਿਆ, ਪਰ ਕੱਲ੍ਹ ਨੂੰ ਥੋੜ੍ਹੀ ਪਬਲਿਕ ਜ਼ਿਆਦਾ ਹੋਊਗੀ। ਆਹ ਦੇਖੋ ਕਿਵੇਂ ਹੈ ਨਾ ਸਜਾਵਟ ਕੀਤੀ ਹੋਈ ਆ ਕ੍ਰਿਸਮਸ ਦੀ ਉਦੋਂ ਦੀ। ਬਸ ਹੁਣ ਤੋਂ ਤਾਂ ਖਤਮ ਹੋ ਗਿਆ, ਹੁਣ ਇਹਨਾਂ ਦਾ ਨਵਾਂ ਸਾਲ ਆਉਣਾ, ਆਪਣਾ ਤੇ ਮਾਰਚ ਦੇ ਮਹੀਨੇ ਹੈ ਨਾ, ਦੇਸੀ ਮਹੀਨੇ ਦੇ ਹਿਸਾਬ ਨਾਲ ਹੁੰਦਾ। ਕਿੰਨੀ ਲਾਈਟਿੰਗ ਵਗੈਰਾ ਕੀਤੀ ਆ, ਸਿਰਾ ਲਾ। ਸੋ ਕ੍ਰਿਸਮਸ ਦੀ ਹੈ ਨਾ ਡੈਕੋਰੇਸ਼ਨ ਨੂੰ ਕਰਦੇ ਹੋਏ ਆਹ ਦੇਖੋ ਪੈਂਗੁਇਨ ਬਣਾਇਆ ਵਾ, ਇੱਧਰ ਭਾਲੂ ਆ, ਉੱਧਰ ਉਹ 12 ਸਿੰਘਾਂ ਦਾ ਹੈ ਨਾ। ਸੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ, ਇੱਧਰ ਵੀ ਹਨਾ ਕਿੰਨੀ ਸੋਹਣੀ ਲੋਕੇਸ਼ਨ ਬਣਾਈ ਹੋਈ ਹੈ। ਆਹ ਜਿਹਦੇ ਤੇ ਮੈਂ ਤੁਰਦਾ ਪਿਆ ਵਾਂ, ਇਹ ਪੂਰਾ ਐ ਰੂਮ ਵਾਂਗੂ ਹਨਾ ਬਣਾਇਆ ਹੋਇਆ ਹੈ। ਤਾਂ ਸਾਰੇ ਆਪਾਂ ਵੀ ਇਸ ਟਾਈਮ ਨਿਕਲੇ ਹੋਏ ਆ। ਤੁਸੀਂ ਇੱਧਰ ਦੇਖੋ, ਇੱਧਰ ਪੈਂਗੁਇਨ ਤੇ ਟਰੀ ਹਨਾ ਬਣੇ ਹੋਏ ਆ। ਸੋ ਮੈਂ ਇਹਨਾਂ ਦੇਸ਼ਾਂ ਦੇ ਵਿੱਚ ਨਾ ਇੱਕ ਦੇਖਦਾ ਹਨਾ, ਇਹਨਾਂ ਦਾ ਆਪਣੇ ਜੇਕਰ ਇਹ ਟੈਕਸ ਲੈਂਦੇ ਨੇ, ਪੈਸੇ ਹਨਾ ਵਸੂਲਦੇ ਨੇ, ਪਰ ਯਾਰ ਉਹਨਾਂ ਨੂੰ ਫੈਸਿਲਿਟੀਜ਼ ਵੀ ਉਸੇ ਹਿਸਾਬ ਨਾਲ ਦਿੰਦੇ ਨੇ। ਇੱਧਰ ਚੈੱਕ ਕਰੋ, ਤੁਸੀਂ ਬਹਿ ਸਕਦੇ। ਇੱਧਰ ਆ ਸਾਰਾ ਸਾਰਾ ਪਾਣੀ ਆ ਬਣਾਇਆ ਹੋਇਆ, ਝਰਨਾ ਕਿੰਨਾ ਸੋਹਣਾ ਲੱਗ ਰਿਹਾ। ਉਧਰ ਸਾਹਮਣੇ ਪੰਘੂੜੇ ਲੱਗੇ, ਉਧਰ ਵੀ ਚੱਲਦੇ ਆ। ਚੈੱਕ ਕਰੋ ਕਿਵੇਂ ਹਨਾ ਪਾਰਕ ਬਣਾ ਕੇ ਸਜਾਇਆ ਹੋਇਆ, ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ। ਦੇਖੋ ਹਨਾ ਬੀਬੀ ਵਿੱਚ ਫਸ ਗਈ, ਕਿਵੇਂ ਨਕਲੀ ਬਣਾਇਆ ਹੋਇਆ ਸਾਰਾ ਨਕਲੀ ਬਰਫ਼ ਦਾ, ਕਿਉਂਕਿ ਇਹ ਤਾਂ ਬਰਫ਼ ਨਹੀਂ ਪੈਂਦੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਦਿਓ। ਫਰਾਂਸ ਨੀਸ, ਸਵੇਰ ਦੇ ਵੱਜ ਚੁੱਕੇ ਨੇ 10:30। ਸੋ ਸਟਰੀਟ ਦਾ ਮਾਹੌਲ ਦੇਖੋ। ਅੱਜ ਇਸ ਸ਼ਹਿਰ ਬਾਰੇ ਆਪਾਂ ਗੱਲ ਕਰਾਂਗੇ, ਨਾਲੇ ਇੱਥੋਂ ਦੇ ਇਤਿਹਾਸ ਬਾਰੇ, ਨਾਲੇ ਇੰਟਰਸਟਿੰਗ ਕੁਝ ਗੱਲਾਂ। ਸੋ ਇਹ ਨੀਸ ਦੀ ਸਟਰੀਟ ਆ, ਜਿੱਥੇ ਬਿਜ਼ੀ ਸਟਰੀਟ, ਸਾਰੇ ਇੱਥੇ ਮਹਿੰਗੇ ਤੋਂ ਮਹਿੰਗੇ ਬ੍ਰਾਂਡਸ ਜਿਹੜੇ ਇੱਥੇ ਰਹਿੰਦੇ ਨੇ। ਸੋ ਅੱਜ ਦਾ ਆਪਣਾ ਵਲੌਗ ਹੋਣਾ ਜੀ ਫਰਾਂਸ ਦਾ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਦਿਓ। ਕਰੋ ਇੰਜੋਏ ਮੇਰੇ ਨਾਲ, ਧੰਨਵਾਦ। ਮਾਰਕੀਟ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਮਾਰਕੀਟ 10 10 10:30 ਵਜੇ ਜਿਹੜੀ ਮਾਰਕੀਟ ਆ ਉਹ ਓਪਨ ਹੋ ਜਾਂਦੀ ਆ। ਸੋ ਲੋਕ ਚਹਿਲ ਪਹਿਲ ਹੋ ਜਾਂਦੀ ਆ, ਕਿਉਂਕਿ ਇਹ ਜਿਹੜਾ ਬਹੁਤ ਹੀ 400,000 ਸਾਲ ਤੋਂ ਪਹਿਲਾਂ ਦਾ ਜਿਹੜਾ ਸ਼ਹਿਰ ਦੇ ਜਿਹੜੇ ਇੱਥੇ ਮਨੁੱਖੀ ਲੇਖ ਜਦੋਂ ਪੱਥਰ ਯੁੱਗ ਸੀ ਉਦੋਂ ਹਨਾ ਬਣਦਾ ਵਾ। ਤੇ ਚੱਲਦੇ ਆਂ, ਦੇਖਦੇ ਆਪਾਂ ਅੱਜ ਕੀ ਕੁਝ ਕਰਦੇ ਆਂ, ਨਾਲੇ ਆਪਣੇ ਸ਼ਹਿਰਾਂ ਵਾਸਤੇ ਮਸ਼ਹੂਰ। ਸੋ ਇਹ ਹੈਗੀ ਆ ਜੀ ਆਪਣੀ ਫਿਨਾਕ, ਇੱਥੋਂ ਦੀ ਇਲੈਕਟ੍ਰੋਨਿਕ ਮਾਰਕੀਟ। ਦੇਖਦੇ ਆਂ ਆਈਫੋਨ ਦਾ ਪ੍ਰਾਈਸ ਕਿੰਨਾ, ਚੱਲਦੇ ਆ ਅੰਦਰ। ਸੋ ਮਾਰਕੀਟ 'ਚ ਫਿਨਾਕ ਜਿਹੜੀ ਇੱਥੋਂ ਦੀ ਮਾਰਕੀਟ ਆ ਇਲੈਕਟ੍ਰੋਨਿਕ। ਸੋ ਦੇਖਦੇ ਹਾਂ ਆਪਾਂ ਨੂੰ ਇਲੈਕਟ੍ਰੋਨਿਕ ਦਾ ਕੀ ਸਮਾਨ ਦੇਖਣ ਨੂੰ ਮਿਲਦਾ, ਕੀ ਕੋਈ ਸਸਤਾ ਵਾ, ਮਹਿੰਗਾ ਵਾ। ਚੱਲਦੇ ਹਾਂ, ਤੁਹਾਨੂੰ ਵੀ ਦਿਖਾਉਣਾ ਮੈਂ। ਚੈੱਕ ਕਰੋ ਸਵੇਰ ਦਾ ਮਾਹੌਲ। ਸੋ ਬਿਲਕੁਲ ਦੇਖਦੇ ਹਾਂ ਇੱਥੇ, ਰੱਬ ਤੁਹਾਡਾ ਕਰੇ ਭਲਾ। ਇਹ ਕਿਹੜਾ ਵਾ? 17 ਪ੍ਰੋ ਮੈਕਸ, ਇਹਦਾ ਰੇਟ ਹੈਗਾ 1 4 1 ਲੱਖ 1.5 ਲੱਖ ਦੇ ਨੇੜੇ ਆ ਇੱਥੇ। ਆਪਣੇ ਉੱਥੇ ਪਤਾ ਨਹੀਂ ਕਿੰਨਾ। 512 GB 1700, 1,70,000, ਵਾਧੂ ਮਹਿੰਗੇ ਨੇ ਹਨਾ। ਸੋ ਆਈਫੋਨ ਦਾ ਪ੍ਰਾਈਸ ਜਿਹੜਾ ਵਾ ਉਹ ਤੁਸੀਂ ਦੇਖਿਆ ਇੱਥੇ, ਵਾਈਟ ਕਲਰ 1700 ਤੇ ਕਿੰਨੇ ਆ। ਜਿੰਨੀ ਮਾਰਕੀਟ ਆ ਇਹ ਸਾਰੀ ਫੋਨਾਂ ਦੀ ਮਾਰਕੀਟ ਆ।